ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨਿਡਰ ਪੰਜਾਬੀ ਮੀਡੀਆ। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਮਾਨ ਸਰਕਾਰ ਵੱਲੋਂ ਲੋਕਾਂ ਨੂੰ ਵਿੱਤੀ ਰਾਹਤ ਦਵਾਈ ਜਾ ਰਹੀ ਹੈ, ਜਿਸ ਦੇ ਵਿੱਚ ਸੂਬੇ ਭਰ ਵਿੱਚ ਮਾਨ ਸਰਕਾਰ ਵੱਲੋਂ ਸੋਲਾਂ ਟੋਲ ਪਲਾਜ਼ਿਆਂ ਨੂੰ ਬੰਦ ਕਰ ਦਿੱਤਾ ਗਿਆ। ਜੀ ਹਾਂ, ਦੱਸ ਦਈਏ ਕਿ ਵਧਦੀ ਮਹਿੰਗਾਈ ਦਰਮਿਆਨ ਪੰਜਾਬ ਦੇ ਲੋਕਾਂ ਨੂੰ ਸਿੱਧੀ ਵਿੱਤੀ ਰਾਹਤ ਦੇਣ ਦੇ ਮਕਸਦ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸੂਬਾ ਸਰਕਾਰ ਨੇ ਸੂਬੇ ਭਰ ਅੰਦਰ ਸੋਲਾਂ ਟੋਲ ਪਲਾਜ਼ੇ ਬੰਦ ਕਰ ਦਿੱਤੇ ਹਨ। ਇਸ ਨਾਲ ਯਾਤਰੀਆਂ ਨੂੰ ਰੋਜ਼ਾਨਾ ਅਠਵੰਜਾ ਪੁਆਇੰਟ ਸਤੱਤਰ ਲੱਖ ਰੁਪਏ ਦੀ ਬਚਤ ਹੋ ਰਹੀ ਹੈ। ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਨੇ ਇਹ ਖੁਲਾਸਾ ਕਰਦਿਆਂ ਕਿਹਾ ਕਿ ਟੋਲ ਪਲਾਜ਼ਿਆਂ ਨੂੰ ਹਟਵਾਉਣਾ ਪੰਜਾਬ ਦੇ ਲੋਕਾਂ ਨੂੰ ਆਰਥਿਕ ਰਾਹਤ ਪਹੁੰਚਾਉਣ ਵਾਲਾ ਇੱਕ ਮਹੱਤਵਪੂਰਨ ਕਦਮ ਹੈ। ਉਹਨਾਂ ਕਿਹਾ ਕਿ ਇਸ ਨਾਲ ਨਾ ਸਿਰਫ ਨਾਗਰਿਕਾਂ ਦੀ ਵਿੱਤੀ ਬੋਝ ਘਟੇਗਾ ਬੋਝ ਘਟੇਗਾ ਬਲਕਿ ਇਹਨਾਂ ਸੜਕਾਂ ਤੇ ਨਿਰਵਿਘਨ ਅਤੇ ਰੁਕਾਵਟ ਰਹਿਤ ਆਵਾਜਾਈ ਨੂੰ ਯਕੀ ਯਕੀਨੀ ਬਣਾਇਆ ਗਿਆ ਹੈ। ਲੋਕ ਨਿਰਮਾਣ ਮੰਤਰੀ ਨੇ ਕਿਹਾ ਕਿ ਕਰੀਬ ਦੋ ਸਾਲ ਪਹਿਲਾਂ ਸੱਤਾ ਵਿੱਚ ਆਉਣ ਤੋਂ ਲੈ ਕੇ ਹੁਣ ਤੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਕੁੱਲ ਪੰਜ ਸੌ ਪੈਂਤੀ ਪੁਆਇੰਟ ਪੰਤਾਲੀ ਕਿਲੋਮੀਟਰ ਰਾਜਮਾਰਗਾਂ ਤੇ ਟੋਲ ਸਮਾਪਤ ਕਰ ਦਿੱਤੇ ਹਨ। ਸੰਬੰਧਿਤ ਸੜਕਾਂ ਤੇ ਟੋਲ ਹਟਾਏ ਜਾਣ ਨਾਲ ਮਿਲਣ ਵਾਲੀ ਰੋਜ਼ਾਨਾ ਰਾਹਤ ਦੇ ਵੇਰਵੇ ਦਿੰਦਿਆਂ ਲੋਕ ਨਿਰਮਾਣ ਮੰਤਰੀ ਨੇ ਕਿਹਾ ਕਿ ਪਟਿਆਲਾ ਸਮਾਣਾ ਰੋਡ ਤੇ ਟੋਲ ਪਲਾਜ਼ਾ ਬੰਦ ਕਰਕੇ ਰੋਜ਼ਾਨਾ ਔਸਤਨ ਤਿੰਨ ਪੁਆਇੰਟ ਪਚੱਤਰ ਲੱਖ ਰੁਪਏ, ਲੁਧਿਆਣਾ ਮਲੇਰਕੋਟਲਾ ਸੰਗਰੂਰ ਰੋਡ ਤੇ ਦੋ ਟੋਲ ਪਲਾਜ਼ਿਆਂ ਨੂੰ ਬੰਦ ਕਰਨ ਤੇ ਤੇਰਾਂ ਲੱਖ ਰੁਪਏ, ਬਲੌਚਰ ਗੜ੍ਹਸ਼ੰਕਰ ਹੁਸ਼ਿਆਰਪੁਰ ਦੁਸਹਿਰਾ ਰੋਡ ਤੇ ਤਿੰਨ ਟੋਲ ਪਲਾਜ਼ਾ ਬੰਦ ਕਰਕੇ ਰੋਜ਼ਾਨਾ ਦਸ ਪੁਆਇੰਟ ਬਵੰਜਾ ਲੱਖ ਰੁਪਏ, ਕੀਰਤਪੁਰ ਸਾਹਿਬ ਨੰਗਲ ਊਨਾ ਰੋਡ ਤੇ ਟੋਲ ਪਲਾਜ਼ਾ ਬੰਦ ਕਰਕੇ ਰੋਜ਼ਾਨਾ ਦਸ ਪੁਆਇੰਟ ਬਾਰਾਂ ਲੱਖ ਰੁਪਏ, ਹੁਸ਼ਿਆਰਪੁਰ ਟਾਂਡਾ ਰੋਡ ਤੇ ਟੋਲ ਪਲਾਜ਼ਾ ਬੰਦ ਕਰਕੇ ਰੋਜ਼ਾਨਾ ਇੱਕ ਪੁਆਇੰਟ ਚੁਰਾਨਵੇਂ ਲੱਖ ਰੁਪਏ, ਮੁੱਖ ਵਿਖੇ ਸਤਲੁਜ ਦਰਿਆ ਤੇ ਉੱਚ ਪੱਧਰੀ ਟੋਲ ਪੁਲ ਤੇ ਟੋਲ ਪਲਾਜ਼ਾ ਬੰਦ ਕਰਕੇ ਰੋਜ਼ਾਨਾ ਸੱਠ ਹਜ਼ਾਰ ਰੁਪਏ, ਮੋਗਾ ਕੋਟਕਪੂਰਾ ਰੋਡ ਤੇ ਟੋਲ ਪਲਾਜ਼ਾ ਬੰਦ ਕਰਕੇ ਰੋਜ਼ਾਨਾ ਚਾਰ ਪੁਆਇੰਟ ਪੰਜ ਲੱਖ ਰੁਪਏ, ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਦੋ ਟੋਲ ਪਲਾਜ਼ਾ ਹਟਾ ਕੇ ਰੋਜ਼ਾਨਾ ਛੇ ਪੁਆਇੰਟ ਚੌਂਤੀ ਲੱਖ ਰੁਪਏ, ਭਵਾਨੀਗੜ੍ਹ ਨਾਭਾ ਗੋਬਿੰਦਗੜ੍ਹ ਰੋਡ ਤੇ ਦੋ ਟੋਲ ਪਲਾਜ਼ਾ ਹਟਾ ਕੇ ਰੋਜ਼ਾਨਾ ਤਿੰਨ ਪੁਆਇੰਟ ਪੰਜਾਹ ਲੱਖ ਰੁਪਏ, ਦਾਖਾ ਹਾਈਕੋਰਟ ਦਾਖਾ ਰਾਏਕੋਟ ਬਰਨਾਲਾ ਰੋਡ ਤੇ ਦੋ ਟੋਲ ਪਲਾਜ਼ਾ ਹਟਾ ਕੇ ਰੋਜ਼ਾਨਾ ਔਸਤ ਚਾਰ ਪੁਆਇੰਟ ਪੰਜਾਹ ਲੱਖ ਰੁਪਏ ਦੀ ਰਾਹਤ ਇਹਨਾਂ ਸੜਕਾਂ ਤੇ ਗੁਜ਼ਰਨ ਵਾਲੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਏਈ ਨੇ ਕਿਹਾ ਕਿ ਪੰਜਾਬ ਸਰਕਾਰ ਦੇਸ਼ ਵਿੱਚ ਮਹਿੰਗਾਈ ਦੇ ਵਧਦੇ ਹੋਏ ਪੱਧਰ ਨੂੰ ਮੱਦੇਨਜ਼ਰ ਆਪਣੇ ਨਾਗਰਿਕਾਂ ਨੂੰ ਵੱਧ ਤੋਂ ਵੱਧ ਆਰਥਿਕ ਰਾਹਤ ਪ੍ਰਦਾਨ ਕਰਨ ਲਈ ਵਚਨਬੱਧ ਹੈ। ਇਸ ਦੇ ਨਾਲ ਨਾਲ ਸ਼ਿਆਈ ਬੁਨਿਆਦੀ ਢਾਂਚੇ ਦੇ ਨਿਰਮਾਣ ਤੇ ਵੀ ਧਿਆਨ ਕੇਂਦਰਿਤ ਕਰ ਰਹੀ ਹੈ। akalidal ਦੇ ਵਿੱਚ ਚੱਲ ਰਹੀ ਹਲਚਲ ਦੇ ਵਿੱਚ ਮਜੀਠੀਆ ਨੇ ਚੁੱਪੀ ਧਾਰੀ ਹੋਈ ਹੈ। ਦੱਸ ਦਈਏ ਕਿ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਵੀ ਮਾਮਲੇ ਤੇ ਮਜੀਠੀਆ ਨੇ ਆਪਣੀ ਰਾਏ ਦਿੰਦੇ ਹਰ ਇੱਕ ਮਾਮਲੇ ਦੇ ਵਿੱਚ ਬੋਲਦੇ ਹਨ, ਪਰ ਇਸ ਵਾਰੀ akalidal ਦੇ ਵਿੱਚ ਹੋ ਰਹੀ ਹਲਚਲ ਤੇ ਮਜੀਠੀਆ ਵੱਲੋਂ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ ਹੈ। ਦੱਸ ਦਈਏ ਮਜੀਠੀਆ ਪੰਜਾਬ ਵਿੱਚ ਹਰ ਸਿਆਸੀ ਰਾਜਨੀਤੀ ਤੇ ਕਦੇ ਵੀ ਟਿੱਪਣੀ ਕਰਨ ਤੋਂ ਨਹੀਂ ਜੂਝ ਨਹੀਂ ਖੁੰਝੇ ਹਨ। akalidal ਵਿੱਚ ਛਿੜੇ ਅੰਦਰੂਨੀ ਕਲੇਸ਼ ਨੂੰ ਲੈ ਕੇ ਮਜੀਠੀਆ ਨੇ ਹਜੇ ਤੱਕ ਕੋਈ ਟਿੱਪਣੀ ਨਹੀਂ ਕੀਤੀ ਹੈ। ਸ਼੍ਰੋਮਣੀ akalidal ਦੀਆਂ ਮੀਟਿੰਗਾਂ 'ਚੋਂ ਮਜੀਠੀਆ ਗੈਰ ਹਾਜ਼ਰ ਹਨ। ਪਹਿਲਾਂ ਉਹ ਪਾਰਟੀ ਦੀ ਦੇਰ ਪਹਿਲਾਂ ਉਹ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ ਵਿੱਚ ਨਹੀਂ ਆਏ ਅਤੇ ਫਿਰ ਬਾਕੀ ਮੀਟਿੰਗਾਂ 'ਚ ਵੀ ਗੈਰ ਹਾਜ਼ਰ ਹੋਏ ਹਨ। ਜਦ ਲੋਕ ਸਭਾ ਚੋਣਾਂ ਦਾ ਪ੍ਰਚਾਰ ਚੱਲ ਰਿਹਾ ਸੀ ਤਾਂ ਉਸ ਵਕਤ ਵੀ ਮਜੀਠੀਆ ਗਾਇਬ ਰਹੇ ਸਨ। ਮਜੀਠੀਆ ਨੇ ਚੋਣ ਪ੍ਰਚਾਰ ਦੇ ਮਾਮਲੇ ਵਿੱਚ ਖੁਦ ਨੂੰ amritsar ਅਤੇ ਬਠਿੰਡਾ ਸੰਸਦੀ ਹਲਕੇ ਤੱਕ ਸੀਮਿਤ ਰੱਖਿਆ ਹੋਇਆ ਸੀ। ਸੂਤਰਾਂ ਮੁਤਾਬਿਕ ਹਫ਼ਤਾ ਪਹਿਲਾਂ ਮਜੀਠੀਆ amritsar ਆਏ ਸਨ ਅਤੇ ਦੋ ਦਿਨਾਂ ਮਗਰੋਂ ਮੁੜ ਵਾਪਸ ਚਲੇ ਗਏ ਸਨ। ਕੋਈ ਆਖ ਰਿਹਾ ਹੈ ਕਿ ਮਜੀਠੀਆ ਆਪਣੇ ਪਰਿਵਾਰਕ ਰੁਝੇਵਿਆਂ ਵਿੱਚ ਹਨ। ਇੰਨਾ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ ਉਹ ਪੰਜਾਬ ਤੋਂ ਬਾਹਰ ਸਨ। ਦੱਸ ਦਈਏ ਕਿ akalidal ਦੇ ਵਿੱਚ ਹੋ ਰਹੀ ਹਲਚਲ ਨੂੰ ਲੈ ਕੇ ਮਜੀਠੀਆ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ। ਮੌਨਸੂਨ ਦੇ ਆਉਂਦੇ ਹੀ ਪ੍ਰਸ਼ਾਸਨ ਦੀ ਲਾਪਰਵਾਹੀ ਸਾਹਮਣੇ ਨਿਕਲ ਕੇ ਆ ਰਹੀ ਹੈ। ਦੱਸ ਦਈਏ ਕਿ ਲੰਬੇ ਸਮੇਂ ਬਾਅਦ ਹੁਣ ਜਦੋਂ ਬਾਰਿਸ਼ ਸ਼ੁਰੂ ਹੋਈ ਤਾਂ ਪ੍ਰਸ਼ਾਸਨ ਦੀ ਪੋਲ ਖੁੱਲ੍ਹਣ ਲੱਗ ਗਈ। ਇਸ ਵਾਰ ਭਿਆਨਕ ਗਰਮੀ ਕਾਰਨ ਜਿੱਥੇ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਕਿਸਾਨਾਂ ਨੂੰ ਵੀ ਝੋਨੇ ਦੀ ਲਵਾਈ ਵੇਲੇ ਮੁਸ਼ਕਿਲਾਂ ਆਈਆਂ। ਹਾਲਾਂਕਿ ਸਰਕਾਰ ਵੱਲੋਂ ਝੋਨੇ ਦੀ ਲਵਾਈ ਲਈ ਸਿੰਚਾਈ ਵਾਸਤੇ ਬਿਜਲੀ ਦੇ ਕਾਫੀ ਪ੍ਰਬੰਧ ਕੀਤੇ ਗਏ ਸਨ, ਪਰ ਬਾਰਿਸ਼ ਨਾ ਹੋਣ ਕਾਰਨ ਪਾਣੀ ਦੀ ਕਮੀ ਮਹਿਸੂਸ ਕੀਤੀ ਜਾ ਰਹੀ ਸੀ। ਇਸ ਦੇ ਨਾਲ ਹੀ ਬਿਜਲੀ ਦੀ ਮੰਗ ਵੀ ਰਿਕਾਰਡ ਤੋੜ ਰਹੀ ਹੈ। ਪ੍ਰੀ ਮੌਨਸੂਨ ਦੀ ਬਾਰਿਸ਼ ਨੇ ਵੀ ਸਾਬਿਤ ਕਰ ਦਿੱਤਾ ਕਿ ਪ੍ਰਸ਼ਾਸਨ ਇਸ ਦੇ ਲਈ ਤਿਆਰ ਨਹੀਂ ਹੈ। ਥਾਂ-ਥਾਂ ਪਾਣੀ ਇਕੱਠਾ ਹੋ ਗਿਆ। ਸਭ ਤੋਂ ਜ਼ਿਆਦਾ ਮਾੜੀ ਹਾਲਤ ਤਾਂ ਲੁਧਿਆਣੇ ਦੀ ਰਹੀ, ਜਿੱਥੇ ਬੁੱਢੇ ਨਾਲੇ ਦਾ ਪਾਣੀ ਓਵਰਫਲੋ ਹੋ ਕੇ ਆਸ-ਪਾਸ ਦੇ ਘਰਾਂ 'ਚ ਵੜ ਗਿਆ, ਜਿੱਥੇ ਇੱਕ ਔਰਤ ਦੀ ਕਰੰਟ ਲੱਗਣ ਨਾਲ ਮੌਤ ਵੀ ਹੋ ਗਈ। ਅਧਿਕਾਰੀਆਂ ਨੂੰ ਚੰਗੀ ਤਰ੍ਹਾਂ ਪਤਾ ਵੀ ਸੀ ਕਿ ਆਉਣ ਵਾਲੇ ਦਿਨਾਂ 'ਚ ਬਾਰਿਸ਼ ਹੋਣ ਵਾਲੀ ਹੈ, ਇਸ ਲਈ ਇੰਤਜ਼ਾਮ ਨਹੀਂ ਕੀਤੇ ਗਏ। ਪਹਿਲਾਂ ਵੀ ਜਦੋਂ ਮੌਨਸੂਨ ਨਜ਼ਦੀਕ ਆਉਂਦਾ ਹੈ ਤਾਂ ਪ੍ਰਸ਼ਾਸਨ ਇੰਤਜ਼ਾਮ ਕਰਨੇ ਸ਼ੁਰੂ ਕਰਦਾ ਹੈ, ਭਾਵੇਂ ਨਗਰ ਨਿਗਮ ਹੋਵੇ ਜਾਂ ਸੀਵਰੇਜ ਬੋਰਡ ਜਾਂ ਫਿਰ ਕੋਈ ਹੋਰ ਵਿਭਾਗ, ਪਰ ਉਦੋਂ ਤੱਕ ਸਥਿਤੀ ਖਰਾਬ ਹੋ ਚੁੱਕੀ ਹੁੰਦੀ ਹੈ ਤੇ ਕਾਫੀ ਨੁਕਸਾਨ ਵੀ ਹੋ ਚੁੱਕਾ ਹੁੰਦਾ ਹੈ। ਜਲੰਧਰ ਵਿੱਚ ਤਾਂ ਸੀਵਰੇਜ ਬੋਰਡ ਨੇ ਹੁਣ ਸੜਕਾਂ ਦੀ ਖੁਦਾਈ ਕਰਕੇ ਪਾਈਪਾਂ ਪਾਉਣ ਦਾ ਕੰਮ ਸ਼ੁਰੂ ਕੀਤਾ ਹੈ। ਅਜਿਹੇ ਸਮੇਂ 'ਚ ਖੁਦਾਈ ਕੰਮ ਇੰਨਾ ਖਤਰਨਾਕ ਹੈ ਕਿ ਇਹ ਜਾਨਲੇਵਾ ਸਾਬਿਤ ਹੋ ਸਕਦਾ ਹੈ, ਕਿਉਂਕਿ ਜਦੋਂ ਕੋਈ ਬਾਹਰਲਾ ਵਿਅਕਤੀ ਆਵੇਗਾ ਤਾਂ ਉਸ ਨੂੰ ਪਾਣੀ 'ਚ ਪਏ ਟੋਏ ਦਾ ਪਤਾ ਨਹੀਂ ਲੱਗੇਗਾ ਤੇ ਵੱਡਾ ਹਾਦਸਾ ਵਾਪਰ ਸਕਦਾ ਹੈ। ਅਗਲੇ ਦਿਨਾਂ 'ਚ ਸਕੂਲ ਖੁੱਲ੍ਹ ਜਾਣਗੇ ਤੇ ਵੈਸੇ ਵੀ ਸੜਕਾਂ 'ਤੇ ਭੀੜ ਵੱਧ ਜਾਵੇਗੀ। ਇਸ ਹਾਲਤ 'ਚ ਜਾਮ ਲੱਗਣ ਦਾ ਵੀ ਖਦਸ਼ਾ ਰਹੇਗਾ। ਜਦ ਬਾਰਿਸ਼ ਦੀ ਪਾਣੀ ਸੜਕਾਂ 'ਤੇ ਇਕੱਠਾ ਹੁੰਦਾ ਹੈ ਤਾਂ ਸੜਕਾਂ ਟੁੱਟਣ ਦਾ ਖਤਰਾ ਵੀ ਬਣਿਆ ਰਹਿੰਦਾ ਹੈ। ਪੰਜਾਬ ਦੀ ਖੇਤੀ ਮੁੱਖ ਤੌਰ 'ਤੇ ਬਾਰਿਸ਼ 'ਤੇ ਨਿਰਭਰ ਰਹਿੰਦੀ ਹੈ। ਜੇਕਰ ਚੰਗੀ ਬਾਰਿਸ਼ ਹੋਵੇ ਤਾਂ ਪੈਦਾਵਾਰ ਚੰਗੀ ਹੋ ਜਾਂਦੀ ਹੈ, ਪਰ ਜੇਕਰ ਘੱਟ ਬਾਰਿਸ਼ ਹੋਵੇ ਤਾਂ ਕਿਸਾਨਾਂ ਨੂੰ ਮੌਕੇ ਦੀ ਮਾਰ ਝੱਲਣੀ ਪੈਂਦੀ ਹੈ। ਮੌਨਸੂਨ ਦਾ ਜ਼ਮੀਨ ਪ੍ਰਸ਼ਾਸਨ ਲਈ ਪ੍ਰੀਖਿਆ ਦੀ ਘੜੀ ਹੁੰਦਾ ਹੈ, ਕਿਉਂਕਿ ਇਸ ਦੌਰਾਨ ਇੱਕ ਪਾਸੇ ਸੜਕਾਂ 'ਤੇ ਪਾਣੀ ਇਕੱਠਾ ਹੋਣ ਦੀ ਸਮੱਸਿਆ ਹੁੰਦੀ ਹੈ ਤੇ ਦੂਜੇ ਪਾਸੇ ਹੜ੍ਹਾਂ ਦਾ ਖਤਰਾ ਬਣਿਆ ਰਹਿੰਦਾ ਹੈ। ਤੀਜਾ, ਇਸ ਦੌਰਾਨ ਇਮਾਰਤਾਂ ਵੀ ਡਿੱਗਣ ਦਾ ਖਤਰਾ ਹੁੰਦਾ ਹੈ। ਇਹਨਾਂ ਸਾਰੀਆਂ ਚੁਣੌਤੀਆਂ ਨਾਲ ਸੰਯੋਜਨਾਬੱਧ ਤਰੀਕੇ ਨਾਲ ਨਜਿੱਠਣ ਦੀ ਲੋੜ ਹੁੰਦੀ ਹੈ। ਇੱਕ ਪਾਸੇ ਜਿੱਥੇ ਇੱਕ ਪਾਸੇ ਜਿੱਥੇ ਧਰਤੀ ਹੇਠਲੇ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ ਹੈ, ਉੱਥੇ ਹੀ ਪ੍ਰਸ਼ਾਸਨ ਇਸ ਮੌਕੇ ਦਾ ਪੂਰਾ ਫਾਇਦਾ ਵੀ ਚੁੱਕ ਸਕਦਾ ਹੈ, ਕਿਉਂਕਿ ਪੰਜਾਬ 'ਚ ਹਾਲੇ ਤੱਕ ਰੇਨ ਵਾਟਰ ਹਾਰਵੈਸਟਿੰਗ ਸਿਸਟਮ ਲਾਗੂ ਨਹੀਂ ਹੈ। ਜੇਕਰ ਸੜਕਾਂ ਤੇ ਇਕੱਠਾ ਹੋਇਆ ਪਾਣੀ ਜ਼ਮੀਨ ਹੇਠਾਂ ਛੱਡ ਦਿੱਤਾ ਜਾਵੇ ਤਾਂ ਇਸ ਦਾ ਅਸੀਂ ਪੂਰਾ ਫਾਇਦਾ ਲੈ ਸਕਦੇ ਹਾਂ, ਆਉਣ ਵਾਲੀਆਂ ਪੀੜ੍ਹੀਆਂ ਦਾ ਵੀ ਫਾਇਦਾ ਕਰ ਸਕਦੇ ਹਾਂ। ਇਸ ਨਾਲ ਜਿੱਥੇ ਸੜਕਾਂ ਤੇ ਪਾਣੀ ਇਕੱਠਾ ਹੋਣ ਦੀ ਸਮੱਸਿਆ ਤੋਂ ਛੁਟਕਾਰਾ ਮਿਲੇਗਾ, ਉੱਥੇ ਹੀ ਇਸ ਦੀ ਸਹੀ ਵਰਤੋਂ ਵੀ ਕੀਤੀ ਜਾਏਗੀ। ਫਿਲਹਾਲ ਜਿਹੜਾ ਵੀ ਸਮਾਂ ਬਚਿਆ ਹੈ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਇਸ ਦੌਰਾਨ ਪਾਣੀ ਦੀ ਨਿਕਾਸੀ ਦੇ ਪੂਰੇ ਪ੍ਰਬੰਧ ਕਰ ਲਵੇ ਤਾਂ ਪਾਣੀ ਇਕੱਠਾ ਹੋਣ ਦੀ ਸਮੱਸਿਆ ਤੋਂ ਬਚਿਆ ਜਾ ਸਕੇ। ਦੱਸ ਦਈਏ ਕਿ ਮੀਂਹ ਨੇ ਪ੍ਰਸ਼ਾਸਨ ਦੀ ਜਿਹੜੀ ਪੋਲ ਖੋਲ੍ਹਦਿਆਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਔਰਤ ਦੀ ਮੌਤ ਵੀ ਹੋ ਗਈ ਹੈ ਤੇ ਲੁਧਿਆਣੇ ਦੇ ਵਿੱਚ ਨਾਲੇ ਦਾ ਪਾਣੀ ਓਵਰਫਲੋ ਹੋ ਕੇ ਨਾਲੇ ਦਾ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ ਹੈ। ਫੋਨ ਦੀ ਵਰਤੋਂ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬੜੀ ਆਮ ਜਿਹੀ ਗੱਲ ਹੈ। ਦੱਸ ਦਈਏ, ਫੋਨ ਦੇ ਵਿੱਚ ਚੱਲਣ ਵਾਲੇ ਪਲਾਨਾਂ ਦੇ ਵਿੱਚ ਕੰਪਨੀਆਂ ਨੇ ਵਾਧਾ ਕਰ ਦਿੱਤਾ ਹੈ। ਹੁਣ ਆਮ ਜਨਤਾ ਦੀ ਜੇਬ ਤੇ ਜਿਹੜਾ ਭਾਰ ਪਏਗਾ। ਦੱਸ ਦਈਏ ਕਿ ਏਅਰਟੈਲ, ਜੀਓ ਅਤੇ ਵੋਡਾਫੋਨ ਦੀਆਂ ਕੰਪਨੀਆਂ ਨੇ ਆਪਣੇ ਰਿਚਾਰਜ ਪਲਾਨ ਦੇ ਉੱਤੇ ਸਤਾਰਾਂ ਤੋਂ ਲੈ ਕੇ ਸਤਾਈ ਪਰਸੈਂਟ ਤੱਕ ਦਾ ਵਾਧਾ ਕਰ ਦਿੱਤਾ ਹੈ। ਹਰ ਵਿਅਕਤੀ ਨੂੰ, ਚਾਹੇ ਉਹਨੇ ਇੱਕ ਮਹੀਨੇ ਦਾ ਰਿਚਾਰਜ ਕਰਵਾਉਣਾ ਹੈ, ਚਾਹੇ ਦੋ ਮਹੀਨੇ ਦਾ ਤੇ ਚਾਹੇ ਤਿੰਨ ਮਹੀਨੇ ਦਾ, ਉਹਨਾਂ ਨੂੰ ਸਤਾਰਾਂ ਤੋਂ ਸਤਾਈ ਪਰਸੈਂਟ ਤੱਕ ਦਾ ਵਾਧਾ ਕਰਕੇ ਪੇਮੈਂਟ ਕਰਨੀ ਪਏਗੀ। ਦੱਸ ਦਈਏ ਕਿ ਜਿਹੜਾ ਰਿਚਾਰਜ ਦੋ ਸੌ ਉਨਤਾਲੀ ਦਾ ਹੁੰਦਾ ਸੀ, ਉਹ ਹੁਣ ਦੋ ਸੌ ਨੜਿਨਵੇਂ ਦਾ ਕਰ ਦਿੱਤਾ ਹੈ। ਘੱਟੋ ਘੱਟ ਨਹੀਂ ਤਾਂ ਚਾਲੀ ਤੋਂ ਪੰਜਾਹ ਰੁਪਏ ਇਸ ਰਿਚਾਰਜ ਤੇ ਵਧਾ ਦਿੱਤੇ ਗਏ ਨੇ। ਜਿਹੜੇ ਡੇਲੀ ਟੌਪ ਅਪ, ਜਿਹੜੇ ਡੇਲੀ ਐਡ ਅਪ ਨੇ, ਜਿਹਦੇ ਵਿੱਚ ਉੱਨੀ ਰੁਪਏ ਦੇ ਵਿੱਚ ਇੱਕ ਜੀ ਬੀ ਮਿਲ ਜਾਂਦਾ ਸੀ, ਉਹਨੂੰ ਬਾਈ ਰੁਪਏ ਦਾ ਕਰ ਦਿੱਤਾ ਹੈ ਅਤੇ ਬਾਈ ਰੁਪਏ ਦੇ ਵਿੱਚ ਦੋ ਜੀ ਬੀ ਮਿਲਣ ਵਾਲੇ ਪਲਾਨ ਨੂੰ ਤੇਤੀ ਰੁਪਏ ਦਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸਾਰੇ ਪਲਾਨਸ ਦੇ ਵਿੱਚ ਸਤਾਰਾਂ ਤੋਂ ਲੈ ਕੇ ਸਤਾਈ ਪਰਸੈਂਟ ਤੱਕ ਦਾ ਵਾਧਾ ਕਰ ਦਿੱਤਾ ਗਿਆ ਹੈ। ਜਿਹੜਾ ਦੋ ਸੌ ਨੜਿਨਵੇਂ ਦਾ ਰਿਚਾਰਜ ਹੁੰਦਾ ਸੀ, ਜਿਸ ਦੇ ਵਿੱਚ ਆਪਾਂ ਨੂੰ ਦੋ ਜੀ ਬੀ ਨੈਟ ਅਤੇ ਅਨਲਿਮਿਟਿਡ ਕਾਲ ਮੈਸੇਜਸ ਮਿਲਦੇ ਸੀ, ਉਹ ਹੁਣ ਤਿੰਨ ਸੌ ਉਨਤਾਲੀ ਦਾ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਫੋਨ ਹੈ ਜਿਹੜਾ ਛੋਟੇ ਤੋਂ ਲੈ ਕੇ ਬੜਾ ਹਰ ਵਿਅਕਤੀ ਜਿਹੜਾ ਇਸਤੇਮਾਲ ਕਰਦਾ ਆਪਣੀ ਜ਼ਿੰਦਗੀ ਤੇ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕ ਇੰਟਰਨੈਟ ਰਿਚਾਰਜ ਕਰਵਾਉਂਦੇ ਨੇ ਆਪਣੇ ਫੋਨਾਂ ਦੇ ਵਿੱਚ। ਤਾਂ ਇਹ ਜਿਹੜਾ ਪਲਾਨਸ ਦੇ ਵਿੱਚ ਬਦਲਾਵ ਹੈ, ਇਹ ਅਗਲੇ ਮਹੀਨੇ ਤਿੰਨ ਜੁਲਾਈ ਤੋਂ ਜਿਹੜਾ ਲਾਗੂ ਕਰ ਦਿੱਤਾ ਜਾਵੇਗਾ। ਹੁਣ ਤੁਹਾਨੂੰ ਅਗਲੇ ਮਹੀਨੇ ਆਪਣੇ ਫੋਨਾਂ ਦੇ ਵਿੱਚ ਮੰਥਲੀ, ਟੂ ਮੰਥਲੀ ਔਰ ਥ੍ਰੀ ਮੰਥਲੀ ਰਿਚਾਰਜ ਕਰਵਾਉਣ ਲਈ ਸਤਾਰਾਂ ਤੋਂ ਸਤਾਈ ਪਰਸੈਂਟ ਤੱਕ ਦਾ ਵਧਾ ਕੇ ਜਿਹੜੀ ਪੇਮੈਂਟ ਕਰਨੀ ਪਏਗੀ। ਦੱਸ ਦਈਏ ਕਿ ਜਿਹੜੇ ਦੋ ਮੰਥ ਦਾ ਰਿਚਾਰਜ ਹੈ ਚਾਰ ਸੌ ਉਨਾਸੀ ਦਾ, ਉਹ ਹੁਣ ਛੇ ਸੌ ਉਨੱਤੀ ਤੱਕ ਦਾ ਕਰ ਦਿੱਤਾ ਗਿਆ ਹੈ। ਉਹਦੇ ਵਿੱਚ ਸੌ ਰੁਪਏ ਤੱਕ ਦਾ ਜਿਹੜਾ ਵਾਧਾ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਲੋਕਾਂ ਨੂੰ ਦੋ ਜੀ ਬੀ ਇੰਟਰਨੈਟ ਮਿਲਦਾ ਸੀ ਅਤੇ ਅਨਲਿਮਿਟਿਡ ਕਾਲ ਤੇ ਸੌ ਮੈਸੇਜ ਜਿਹੜੇ ਇੱਕ ਦਿਨ ਦੇ ਵਿੱਚ ਵਰਤਣ ਨੂੰ ਮਿਲਦੇ ਸੀ। ਅਤੇ ਇਹ ਜਿਹੜੇ ਪ੍ਰੀਪੇਡ ਅਤੇ ਪੋਸਟਪੇਡ ਹੈ ਜਿਹੜਾ ਕੰਪਨੀਆਂ ਨੇ ਦੋਨਾਂ ਦੇ ਉੱਤੇ ਵਧਾ ਵਾਧਾ ਕਰ ਦਿੱਤਾ ਹੈ। ਦੱਸ ਦਈਏ ਕਿ ਏਅਰਟੈਲ, ਜੀਓ ਅਤੇ ਵੋਡਾਫੋਨ ਦੀ ਕੰਪਨੀਆਂ ਨੇ ਆਪਣੇ ਡੇਲੀ ਰਿਚਾਰਜ ਦੇ ਉੱਤੇ ਕੀਮਤਾਂ ਦੇ ਉੱਤੇ ਵਾਧਾ ਵਧਾ ਦਿੱਤਾ ਗਿਆ, ਵਾਧਾ ਕਰ ਦਿੱਤਾ ਗਿਆ ਹੈ। ਹੁਣ ਜਿਹੜਾ ਆਮ ਜਨਤਾ ਨੂੰ ਹੈ ਜਿਹੜਾ ਵਧਾ ਜੇਬ 'ਤੇ ਜਿਹੜਾ ਅਸਰ ਪੈਣਾ ਸ਼ੁਰੂ ਹੋ ਜਾਏਗਾ। ਅਗਲੇ ਮਹੀਨੇ ਤੋਂ ਇਹ ਸਕੀਮਾਂ ਜਿਹੜੀਆਂ ਲਾਗੂ ਹੋ ਜਾਣਗੀਆਂ। ਤੇ ਦੱਸ ਦਈਏ ਕਿ ਕਈ ਵਿਅਕਤੀਆਂ ਕੋਲੇ ਦੋ ਜਾਂ ਤਿੰਨ ਫੋਨ ਦੀ ਵੀ ਵਰਤੋਂ ਕਰਦੇ ਨੇ ਤੇ ਉਹਨਾਂ ਦੀ ਜੇਬ 'ਤੇ ਜਿਹੜਾ ਅਸਰ ਪਵੇਗਾ। ਅਗਲੇ ਮਹੀਨੇ ਤੋਂ ਜਿਹੜੇ ਪਲਾਨ ਨੇ ਕੰਪਨੀਆਂ ਨੇ ਉਹ ਲਾਗੂ ਕਰ ਦਿੱਤੇ ਗਏ ਨੇ। ਸਭ ਤੋਂ ਪਹਿਲਾਂ ਜਿਹੜਾ ਜੀਓ ਨੇ ਆਪਣੇ ਰੇਟਸ ਦੇ ਵਿੱਚ ਫਰਕ ਵਧਾ ਦਿੱਤਾ ਸੀਗਾ। ਉਸ ਤੋਂ ਬਾਅਦ ਏਅਰਟੈਲ ਤੇ ਵੋਡਾਫੋਨ ਦੇ ਜਿਹੜੇ ਨਵੇਂ ਰੇਟ ਨੇ ਉਹ ਸਾਹਮਣੇ ਆਏ ਨੇ। ਅਸੀਂ ਤੁਹਾਨੂੰ ਸਕਰੀਨ ਤੇ ਜਿਹੜੇ ਨਵੇਂ ਰੇਟਾਂ ਦੀ ਲਿਸਟ ਜਿਹੜੀ ਦਿਖਾ ਰਹੇ ਹਾਂ। ਦੱਸ ਦਈਏ ਕਿ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਅਤੇ ਲੋਕਾਂ ਨੂੰ ਇਹ ਜਿਹੜਾ ਇਹ ਜੀਓ ਯੂਜ਼ਰਸ ਨੇ, ਏਅਰਟੈਲ ਯੂਜ਼ਰਸ ਨੇ, ਵੋਡਾਫੋਨ ਯੂਜ਼ਰਸ ਨੂੰ ਇੱਕ ਵੱਡਾ ਝਟਕਾ ਮਿਲਿਆ ਹੈ, ਕਿਉਂਕਿ ਲੋਕ ਨੇ ਜਿਹੜੇ ਹਰ ਮਹੀਨੇ ਬਾਅਦ ਜ਼ਿਆਦਾਤਰ ਲੋਕ ਨੇ ਜਿਹੜੇ ਉਹ ਦੋ ਸੌ ਉਨਤਾਲੀ ਦਾ ਹੀ ਰਿਚਾਰਜ ਕਰਵਾਉਂਦੇ ਨੇ, ਜਿਹਦੇ ਵਿੱਚ ਆਪਾਂ ਨੂੰ ਅਠਾਈ ਦਿਨ ਲਈ ਡੇਢ ਜੀ ਬੀ ਇੰਟਰਨੈਟ ਅਤੇ ਅਨਲਿਮਿਟਿਡ ਕਾਲ ਅਤੇ ਸੌ ਮੈਸੇਜ ਆਪਾਂ ਨੂੰ ਵਰਤਣ ਨੂੰ ਮਿਲਦੇ ਨੇ, ਤੇ ਉਹ ਹੁਣ ਤਿੰਨ ਸੌ ਦੋ ਸੌ ਨੜਿਨਵੇਂ ਦਾ ਯਾਨੀ ਕਿ ਤਿੰਨ ਸੌ ਦਾ ਹੋ ਚੁੱਕਿਆ ਹੈ। ਤੇ ਹੁਣ ਲੋਕਾਂ ਨੂੰ ਉਸਦੇ ਲਈ ਪੰਜਾਹ ਰੁਪਏ ਤੱਕ ਦੀ ਵਧਾ ਕੇ ਕੀਮਤ ਜਿਹੜੀ ਅਦਾ ਕਰਨੀ ਪਵੇਗੀ। ਦੱਸ ਦਈਏ ਕਿ ਜੀਓ, ਏਅਰਟੈਲ ਤੇ ਵੋਡਾਫੋਨ ਦੀ ਕੰਪਨੀਆਂ ਨੇ ਆਪਣੇ ਜਿਹੜੇ ਰਿਚਾਰਜ ਪਲਾਨਸ 'ਤੇ ਹੈ ਵਾਧਾ ਕਰ ਦਿੱਤਾ ਹੈ ਅਤੇ ਜਿਹੜਾ ਦਿਨ ਤਿੰਨ ਸੌ ਉਨਤਾਲੀ ਦਾ ਪਲਾਨ ਹੈ ਉਹ ਹੁਣ ਤਿੰਨ ਸੌ ਨੜਿਨਵੇਂ ਦਾ ਹੋ ਚੁੱਕਿਆ ਹੈ ਤੇ ਜਿਹੜਾ ਤਿੰਨ ਸੌ ਨੜਿਨਵੇਂ ਦਾ ਹੈ ਉਹ ਤਿੰਨ ਚਾਰ ਸੌ ਉਣੰਜਾ ਦਾ ਹੋ ਚੁੱਕਿਆ ਹੈ। ਤਾਂ ਹਰ ਪਲਾਨ ਦੇ ਉੱਤੇ ਤੁਹਾਨੂੰ ਬਾਰਾਂ ਤੋਂ ਲੈ ਕੇ ਸਤਾਈ ਪਰਸੈਂਟ ਤੱਕ ਦੀ ਕੀਮਤਾਂ ਜਿਹੜੀਆਂ ਵਧਾ ਕੇ ਦੇਣੀਆਂ ਪੈਣਗੀਆਂ। ਸਭ ਤੋਂ ਪਹਿਲਾਂ ਜਿਹੜਾ ਜੀਓ ਨੇ ਆਪਣੇ ਨਵੇਂ ਰੇਟ ਜਿਹੜੇ ਜਾਰੀ ਕੀਤੇ ਸੀਗੇ, ਇੰਟਰਨੈਟ ਦੇ ਰਾਹੀਂ ਜਿਹੜੀ ਤਸਵੀਰਾਂ ਵਾਇਰਲ ਹੋ ਰਹੀਆਂ ਸੀਗੀਆਂ, ਤੇ ਉਸ ਤੋਂ ਬਾਅਦ ਹੀ ਹੁਣ ਏਅਰਟੈਲ ਤੇ ਵੋਡਾਫੋਨ ਨੇ ਵੀ ਆਪਣੇ ਰੇਟਾਂ ਦੇ ਵਿੱਚ, ਕੀਮਤਾਂ ਦੇ ਵਿੱਚ ਜਿਹੜਾ ਵਾਧਾ ਕਰ ਦਿੱਤਾ ਹੈ। ਹੁਣ ਖਬਰ ਮੌਸਮ ਵਿਭਾਗ ਤੋਂ। ਹਰਿਆਣਾ ਦੇ ਵਿੱਚ ਮੌਨਸੂਨ ਦੀ ਐਂਟਰੀ ਹੋ ਚੁੱਕੀ ਹੈ। ਬਾਰਾਂ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਦੱਖਣ ਪੱਛਮੀ ਮੌਨਸੂਨ ਬੁੱਧਵਾਰ ਨੂੰ ਹਰਿਆਣਾ ਅਤੇ ਕੁਝ ਹਿੱਸਿਆਂ ਵਿੱਚ ਅੱਗੇ ਵਧਿਆ ਹੈ, ਜਿਸ ਕਾਰਨ ਚੰਡੀਗੜ੍ਹ ਅਤੇ ਗੁਆਂਢੀ ਰਾਜ ਪੰਜਾਬ ਵਿੱਚ ਇਸ ਨੂੰ ਦੋ ਤਿੰਨ ਦਿਨਾਂ ਵਿੱਚ ਇਸ ਦੀ ਸ਼ੁਰੂਆਤ ਕਰਨ ਲਈ ਅਨੁਕੂਲ ਹਾਲਾਤ ਬਣ ਗਏ ਸਨ। ਹਰਿਆਣਾ 'ਚ ਮੌਨਸੂਨ ਦੇ ਆਉਣ ਨਾਲ ਗੁਰੂਗ੍ਰਾਮ ਅਤੇ ਫਰੀਦਾਬਾਦ 'ਚ ਭਾਰੀ ਬਾਰਿਸ਼ ਦੇਖਣ ਨੂੰ ਮਿਲੀ। ਗੁਰੂਗ੍ਰਾਮ 'ਚ ਸ਼ੁੱਕਰਵਾਰ ਸਵੇਰੇ ਅਤੇ ਰਵੀਵਾਰ ਰਾਤ ਨੂੰ ਹੋਈ ਭਾਰੀ ਬਾਰਿਸ਼ ਕਾਰਨ ਰਿਹਾਇਸ਼ੀ ਇਲਾਕਿਆਂ 'ਚ ਪਾਣੀ ਭਰ ਗਿਆ, ਜਿਸ ਕਾਰਨ ਪੂਰੇ ਸ਼ਹਿਰ 'ਚ ਟ੍ਰੈਫਿਕ ਜਾਮ ਦੇਖਣ ਨੂੰ ਮਿਲਿਆ। ਸ਼ਹਿਰ 'ਚ ਬਾਰਿਸ਼ ਤੋਂ ਬਾਅਦ ਦਿੱਲੀ ਗੁਰੂਗ੍ਰਾਮ ਐਕਸਪ੍ਰੈਸ ਵੀ ਪ੍ਰਭਾਵਿਤ ਹੋਇਆ। ਮੌਸਮ ਵਿਭਾਗ ਨੇ ਅਗਲੇ ਦੋ ਤਿੰਨ ਦਿਨਾਂ ਵਿੱਚ ਹਰਿਆਣਾ ਅਤੇ ਪੰਜਾਬ ਦੇ ਬਾਕੀ ਹਿੱਸਿਆਂ ਵਿੱਚ ਮੌਨਸੂਨ ਦੇ ਅੱਗੇ ਵਧਣ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਦੇ ਬੁਲੇਟਿਨ ਦੇ ਅਨੁਸਾਰ ਅੱਗੇ ਵਧਣ ਦੀ ਭਵਿੱਖਬਾਣੀ ਕੀਤੀ ਹੈ। ਦੱਸ ਦਈਏ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਆਉਣ ਵਾਲੇ ਦੋ ਤਿੰਨ ਦਿਨਾਂ ਨੂੰ ਲਗਾਤਾਰ ਮੀਂਹ ਪੈਣ ਦੀ ਭਵਿੱਖਬਾਣੀ ਮੌਸਮ ਵਿਭਾਗ ਵੱਲੋਂ ਕੀਤੀ ਗਈ ਹੈ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।